ਪੁਲਸ ਲੈ ਕੇ ਜਾਂਦੀ ਆ ਅਜਨਾਲਾ ਦੇ ਵਿੱਚ ਤੇ ਇਹਨਾਂ ਨੇ ਜਿਹੜਾ ਕਿ ਫੈਰਿੰਗ ਜਿਹੜੀ ਆ ਪੁਲਸਟ ਦੇ ਉੱਪਰ ਕਰ ਦਿੱਤੀ ਆ ਤੇ ਜਵਾਬੀ ਫੈਰਿੰਗ ਦੇ ਵਿੱਚ ਇਹਨਾਂ ਦਾ ਪੁਲਸ ਵੱਲੋਂ ਅਨਕਾਉਂਟਰ ਕੀਤਾ ਗਿਆ ਇਹ ਵੱਡੀ ਜਿਹੜੀ ਹੁਣ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਇਹਦੇ ਗਿਆ ਰਮਾਂਧਰਾਨ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਮੰਨਿਆ ਕਿ ਫਲਾਣੇ ਤੋਂ ਅਸੀਂ ਆਸਰਾ ਲਕੋਇਆ ਉਹੀ ਕਹਾਣੀ ਪੁਲਸ ਦੀ ਆ ਤੇ ਕਿ ਘੜੀ ਮੂੜੀ ਜਿਹੜੀ ਆਪਾਂ ਕਹਿੰਦੇ ਹੁੰਨੇ ਆ ਕਿ ਉਹੀ ਬਾਹ ਤੇ ਉਹੀ ਕਹਾੜੀ ਤੇ ਇਹਨਾਂ ਨੇ ਜੀ ਫੈਰਿੰਗ ਕੀਤੀ ਤੇ ਪਹਿਲਾ ਇਹਨਾਂ ਨੂੰ ਫੈਰਿੰਗ ਕਰ ਦਿੰਦੀ ਆ ਪੁਲਸਾ ਤੇ ਬਾਅਦ ਦੇ ਵਿੱਚ ਫਿਰ ਮੁਕਾਬਲਾ ਬਣਾਉਂਦੀ ਆ ਐ ਸਮੇਂ ਦੀ ਸਭ ਤੋਂ ਵੱਡੀ ਖਬਰ ਹੈ ਜਨਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ ਜਨਾਲਾ ਪੁਲਿਸ ਵੱਲੋਂ ਦੋ ਗੈਂਗਸਟਰਾਂ ਦਾ ਜਿਹੜਾ ਅਨਕਾਊਂਟਰ ਕੀਤਾ ਗਿਆ ਇਹ ਸਭ ਤੋਂ ਅਹਿਮ ਤੇ ਵੱਡੀ ਖਬਰ ਹੁਣੇ-ਹੁਣੇ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਆ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਨਾਲਾ ਦੇ ਵਿੱਚ ਦੋ ਗੈਂਗਸਟਰਾਂ ਦਾ ਜਿਹੜਾ ਅਨਕਾਊਂਟਰ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਇਹ ਦੱਸਿਆ ਜਾ ਰਿਹਾ ਕਿ RAMDAS ਗੋਲੀ ਕਾਟ ਦੇ ਨਾਲ ਇਹ ਦੋਨੇ ਗੈਂਗਸਟਰ ਜੁੜੇ ਸੀ ਤਾਨੂੰ ਪੁਲਸ ਦਾ ਅਸੀਂ ਬਿਆਨ ਵੀ ਸੁਣਾਵਾਂਗੇ ਕਿ ਪੁਲਸ ਨੇ ਕੀ ਕੁਝ ਕੀਤਾ ਤੇ ਕਿਉਂ ਅਨਕਾਉਂਟਰ ਕੀਤਾਗਾ ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਆਮਦਾਦ ਦੇ ਵਿੱਚ ਕੋਈ ਕੋਈ ਗੋਲੀकांड ਹੋਇਆ ਸੀ ਬੈਲਡਿੰਗ ਦੀ ਦੁਕਾਨ ਤੇ ਕੋਈ ਨੌਜਵਾਨ ਨੂੰ ਜਿਹੜਾ ਇਹਨਾਂ ਨੇ ਅ ਇਨਸਾਨਾ ਬਣਾਇਆ ਸੀ ਹੁਣ ਅਜਨਾਲੇ ਦੇ ਵਿੱਚ ਹੁਣੇ-ਹੁਣੇ ਜਿਹੜੀ ਤਾਜ਼ੀ ਹੈ ਜਿਹੜੀ ਉਹ ਘਟਨਾ ਵਾਪਰੀ ਆ ਦੋ ਨੌਜਵਾਨ ਆ ਜਿਹੜੇ ਗੈਂਗਸਟਰ ਦੱਸੇ ਜਾ ਰਹੇ ਆ ਤੇ ਉਹਨਾਂ ਨੂੰ ਕਿਹੜਾ ਪਹਿਲਾਂ ਭਾਲਿਆ ਗਿਆ ਕਈ ਕਈ ਜਿਹੜੇ ਕਿ ਹਥਿਆਰ ਉਹ ਜੁਪੀ ਤੋਂ ਲਿਆਉਂਦੇ ਸੀ ਜਾਂ ਫਲਾਨਾ ਤਾਂ ਤੋਂ ਲਿਆਉਂਦੇ ਸੀ ਜਿਹੜੇ ਪੁਲਿਸ ਵੱਲੋਂ ਇੱਕ ਜਾਂ ਤਾਂ ਕਹਿੰਦੇ ਕਿ ਉਹੀ ਬਾਹਾਂ ਤੇ ਉਹੀ ਕਹਾੜੀ ਵਾਲੀ ਗੱਲ ਆ ਤੇ ਹੁਣ ਪੁਲਿਸ ਦਾ ਜਿਹੜਾ ਦਾਵਾ ਗਾ ਪੁਲਿਸ ਦਾਵਾ ਇਹ ਕਰ ਰਹੀਆ ਕਿ ਅਸੀਂ ਇਹਨਾਂ ਨੂੰ ਹਥਿਆਰਾਂ ਦੀ ਰਿਕਵਰੀ ਲਈ ਜਿਹੜੀ ਪੁਲਿਸ ਲੈ ਕੇ ਜਾਂਦੀ ਆ ਅਜਨਾਲਾ ਦੇ ਵਿੱਚ ਤੇ ਇਹਨਾਂ ਨੇ ਜਿਹੜਾ ਕਿ ਫੈਰਿੰਗ ਜਿਹੜੀ ਆ ਪੁਲਿਸ ਦੇ ਉੱਪਰ ਕਰ ਦਿੱਤੀ ਆ ਤੇ ਜਵਾਬੀ ਫੈਰਿੰਗ ਦੇ ਵਿੱਚ ਇਹਨਾਂ ਦਾ ਪੁਲਿਸ ਵੱਲੋਂ ਅਨਕਾਉਂਟਰ ਕੀਤਾ ਗਿਆ ਇਹ ਵੱਡੀ ਜਿਹੜੀ ਹੁਣ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਇਹਦੇ ਵਿੱਚ ਆਸਲਾ ਸੱਚਾਈ ਕੀ ਹੈ ਤੁਸੀਂ ਆਪ ਕਮੈਂਟ ਕਰਕੇ ਦੱਸ ਦਿੰਨੇ ਹੋ ਬਿਲਡਿੰਗ ਵਾਲੇ ਨੌਜਵਾਨ ਤੇ ਕੀਤੀ ਗਈ ਫਾਇਰਿੰਗ ਸੀ ਜਿਹੜਾ ਉਹਨਾਂ ਦੇ ਵਿੱਚ ਦੋ ਨੌਜਵਾਨ ਸੰਭਲ ਸੀ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਦੋ ਨੌਜਵਾਨਾਂ ਦਾ ਜਿਹੜਾ ਜ਼ਿਕਰ ਆਉਂਦਾਗਾ ਇਹਨਾਂ ਦਾ ਨਾਂ ਅਜੇ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ ਪਰ ਇਹ ਦੱਸਿਆ ਜਾ ਰਿਹਾ ਕਿ ਜੀਵਨ ਜਿਹੜਾ ਜੀਵਨ ਸਿੰਘ ਫੌਜੀ ਜੋ ਕਿ ਤੁਹਾਨੂੰ ਪਤਾ ਕਿ ਕਈ ਵਾਰ ਜਿਹੜਾ ਕਿ ਲੈਪ ਵੀ ਹੋਇਆਗਾ ਕਈ ਵਾਰੀ ਉਹਨੇ ਜਿਹੜਾ ਧਮਕੀਆਂ ਵੀ ਦਿੱਤੀਆਂ ਕਿ ਜਿਹੜਾ ਕਿ ਮੈਂ ਫਲਾਣੇ ਤਾਂ ਜਿਹੜਾ ਬੰਬ ਧਮਾਕਾ ਕਰੂਗਾ ਕਾਫੀ ਇਹ ਤਾਂ ਉਹਦੀ ਵੀਡੀਓ ਬਾਹਰ ਲਈ ਹੋਈ ਆ ਉਸਦੀ ਮਾਂ ਵੀ ਜਿਹੜੀ ਬਾਅਦ ਵਿੱਚ ਫਿਰ ਉਹ ਰੋਂਦੀ ਆ ਕਿ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਪੱਤਾ ਇਸ ਤਰ੍ਹਾਂ ਹੋ ਜੂਗਾ ਤਾਂ ਉਸ ਤੋਂ ਇਲਾਵਾ ਦੱਸਿਆ ਜਾ ਰਿਹਾ ਪੌਸਿਬਲ ਨੂੰ ਕਿ ਉਹ ਜੀਵਨ ਸਿੰਘ ਫੌਜੀ ਦੇ ਸੰਪਰਕ ਦੇ ਵਿੱਚ ਇਹ ਦੋਨੇ ਗੈਂਗਸਟਰ ਸੀ ਇਹਨਾਂ ਨੇ ਜਿਹੜੀਆਂ ਕਈ ਵਾਰ ਦਾਤਾਂ ਕੀਤੀਆਂ ਨੇ ਪਰ ਇਹਨਾਂ ਨੂੰ ਜਦੋਂ ਹਥਿਆਰਾਂ ਦੀ ਰਿਕਵਰੀ ਦੇ ਲਈ ਲਜਾਇਆ ਗਿਆ ਤਾਂ ਇਹਨਾਂ ਵੱਲੋਂ ਜਿਹੜਾ ਹਥਿਆਰ ਬਰਾਮਦ ਕੀਤੇ ਗਏ ਤੇ ਜਦੋਂ ਇਹਨਾਂ ਨੇ ਪਿਸਟਰ ਕੱਢਿਆ ਤੇ ਪੁਲਿਸ ਪਾਰਟੀ ਤੇ ਚਲਾ ਦਿੱਤਾ ਤੇ ਪੁਲਿਸ ਪਾਰਟੀ ਵੱਲੋਂ ਜਵਾਬੀ ਹਮਲਾ ਕਰ ਦਿੱਤਾ ਕੀ ਇਹ ਤਾਂ ਨੂੰ ਲੱਗਦਾਗਾ ਕਿ ਇਹ ਸਹੀ ਅਨਕਾਉਂਟਰ ਆ ਜਾਂ ਫਿਰ ਇਹ ਝੂਠਾ ਅਨਕਾਉਂਟਰ ਫੇਕ ਝੂਠਾ ਪੁਲਿਸ ਮੁਕਾਬਲਾ ਹੈਗਾ ਪੁਲਸ ਇਹ ਜਿਹੜੀ ਕਿ ਕਹਾਣੀਆਂ ਨੇ ਕੋਈ ਤਾਂ ਘੜਦੀ ਰੂ ਪਹਿਲਾਂ ਤੁਹਾਨੂੰ ਆ ਬਿਆਨ ਸੁਣਾ ਦੇਵਾਂ ਫਿਰ ਆਪਾਂ ਸਾਰੀ ਖੁੱਲ ਕੇ ਗੱਲਬਾਤ ਕਰਦੇ ਆ ਧਿਆਨ ਨਾਲ ਸੁਣ ਲਿਓ ਵੀਡੀਓ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਪਹਿਲਾਂ ਤੁਹਾਨੂੰ ਪੁਲਸ ਦਾ ਬਿਆਨ ਸੁਣਾਉਣੇ ਆ ਕਿ ਜਿਹੜਾ ਕਿ ਹੁਣੇ-ਹੁਣੇ ਅਨਕਾਉਂਟਰ ਹੋਇਆ ਅਜਨਾਲ ਦੇ ਵਿੱਚ ਆ ਵੱਡੀ ਘਟਨਾ ਵਾਪਰੀ ਆ ਗਾਂਭਰਤੀ ਕਲਾਸ ਦੇ ਦੋ ਮੋਸ਼ਲ ਨੌਜਵਾਨ ਗੋਲੀ ਚਾਕੇ ਗਈ ਸੀ ਜਿਹਦੇ ਵਿੱਚ ਉਹ ਜਿਹੜੇ ਵੀ ਤਕਨੀਕੀ ਗਿਆ ਸੀ ਇਸ ਮੁਕੱਬੇ ਦੇ ਵਿੱਚ ਕਰਨਾਲ ਤੱਕ ਤਪਰੀਸ਼ ਕੀਤੀ ਗਈ ਤੇ ਕਰਨਾਲ ਤੋਂ ਦੋ ਨੌਜਵਾਨਾਂ ਨੂੰ ਰਿਫਰਾਰ ਕੀਤਾ ਜਿਨ੍ਹਾਂ ਦੇ ਨਾਮ ਅਵਿਨਾਸ਼ ਕੇ ਲੀਸ ਸਾਵੀ ਅਤੇ ਆਜਾਦ ਆ ਇਹ ਦੋਨੋਂ ਬੇਸਿਕਾ ਅਤੇ ਵਪਾਰ ਦੇ ਰਹਿਣ ਵਾਲੇ ਨੇ ਪਰ ਅਜਕਲ ਕਰਨਾਲ ਰਹਦੇ ਨੇ ਇਹਨਾਂ ਨੂੰ ਜੀਵਨ ਫੌਜੀ ਜਿਹੜਾ ਕਿ ਬਾਹਰ ਬੈਠਾ ਹੋਇਆ ਗੈਂਗਸਟਰ ਹੈ ਉਹਨੇ ਆਕਾਸ਼ਨਾ ਦੇ ਜਿਹੜਾ ਬੰਦਾ ਇਸ ਫੀਲ ਵਿੱਚ ਉਹਨਾਂ ਨੇ ਈਨਾਂ ਨਾਲ ਸੰਭਰ ਕਰਕੇ ਇਹਨਾਂ ਨੂੰ ਪੈਸੇ ਦਾ ਇਲਾਜ ਦਿੱਤਾ ਜਿਹੜਾ ਇਹਨਾਂ ਨੂੰ ਇਹਨਾਂ ਨੇ ਵਾਰਦਾਤ 'ਤੇ ਮੁਝੇ ਅਨਜਾਨ ਦੇਤਾ ਇਹਨਾਂ ਨੂੰ ਜਦੋਂ ਦੋਹਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆ ਕੇ ਕੋਰਟ 'ਚ ਪੇਸ਼ ਕਰਕੇ ਰਮਾਨ ਤੇ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਵਾਰਦਾਤ 'ਚ ਮੱਚੇ ਅਵਤੇ ਆ ਪਿਸਤਲ ਜਿਹੜਾ ਉਹ ਇਹਨਾਂ ਨੇ ਇੱਥੇ ਰੂੜੇਗਾਲ ਧੂਸੀ ਤੇ ਲਗਾ ਕੇ ਰੱਖਿਆ ਜਿੰਨਾਂ ਦੀ ਰਿਕਵਰੀ ਕਰਨ ਵਾਸਤੇ ਐਸਐਚਓ ਰਮਦਾਸ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ ਤੇ ਦੋਸ਼ੀ ਇੱਕ ਨੇ ਜਿਹੜਾ ਉਹ ਪਿਸਤਲ ਦੇ ਨਾਲ 파ਟੀ ਤੇ ਫਾਇਰਿੰਗ ਕੀਤੀ ਤੇ ਦੋਹਾਂ ਦੋਸ਼ੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਇਸੇ ਦੌਰਾਨ ਦੋਵੇਂ ਦੋਸ਼ੀ ਜ ਅੱਜ ਤਾ ਨੂੰ ਜਿਹੜਾ ਪੁਲਿਸ ਕਮਿਸ਼ਨ ਦੇ ਜਿਹੜੀ ਆ ਬਿਆਨ ਚੋਂ ਤੁਹਾਨੂੰ ਸੁਣਾ ਦਿੱਤਾ ਇਹ ਬਿਹਾਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਆ ਇਹ ਦੱਸਿਆ ਜਾ ਰਿਹਾ ਕਿ ਜੀਵਨਨਦ ਫੌਜੀ ਦੇ ਸੰਪਰਕ ਦੇ ਵਿੱਚ ਆਏ ਆ ਤੇ ਕੰਮੇ ਬਾਰਦਾਤਾਂ ਕਰਦੇ ਸੀ ਪਹਿਲਾਂ ਇਹਨਾਂ ਨੂੰ ਫੜਿਆ ਗਿਆ ਫੜ ਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਫਿਰ ਇਹਨਾਂ ਦਾ ਰਿਮਾਂਡ ਲਿੱਤਾ ਗਿਆ ਰਿਮਾਂਡ ਦੌਰਾਨ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਮੰਨਿਆ ਕਿ ਫਲਾਣੇ ਤੋਂ ਅਸੀਂ ਆਸਰਾ ਲਕੋਇਆ ਉਹੀ ਕਹਾਣੀ ਪੁਲਿਸ ਦੀ ਆ ਤੇ ਕਿ ਘੜੀ ਮੂੜੀ ਜਿਹੜੀ ਆਪਾਂ ਕਹਿੰਦੇ ਹੁੰਨੇ ਆ ਕਿ ਉਹੀ ਬਾਤ ਤੇ ਉਹੀ ਕਹਾੜੀ ਤੇ ਇਹਨਾਂ ਨੇ ਜੀ ਫੈਰਿੰਗ ਕੀਤੀ ਤੇ ਪਹਿਲਾ ਇਹਨਾਂ ਨੂੰ ਫੇਰਿੰਗ ਕਰ ਲੈਂਦੀ ਹੈ ਪਾਲਸਾ ਤੇ ਬਾਅਦ ਦੇ ਵਿੱਚ ਫਿਰ ਮੁਕਾਬਲਾ ਬਣਾਉਂਦੀ ਆ ਇਹ ਆਪਾਂ ਪੰਜਾਬ ਦੇ ਵਿੱਚ ਅੱਜ ਤੋਂ ਨਹੀਂ 1990-92 ਦੇ ਹੱਕ ਤੋਂ ਜਿਹੜੀਆਂ ਇਹ ਹਿਸਟਰੀਆਂ ਸੁਣਦੇ ਆ ਰਹੇ ਆ ਆਪਾਂ ਕਹਿੰਨੇ ਚਾਹੀਏ ਕਿੰਨਾ ਵੱਡਾ ਅਪਰਾਧੀ ਹੋਵੇ ਕਿਸੇ ਮਰਜ਼ੀ ਕਿਸੇ ਮਰਜ਼ੀ ਸਮਾਜ ਦੇ ਨਾਲ ਸੰਬੰਧ ਰੱਖਦਾ ਹੋਵੇ ਪਰ ਉਹਨੂੰ ਜਿਹੜਾ ਕਿ ਸਹੀ ਜਿਹੜਾ ਉਹਨੂੰ ਗਿਰਪਧਾਰ ਕਰਕੇ ਜਿਹੜਾ ਅਦਾਲਤ ਦੇ ਰਾਹੀਂ ਕਾਨੂੰਨ ਰਾਹੀਂ ਜਿਹੜੀ ਉਹਨੂੰ ਸਜ਼ਾ ਦੇਣੀ ਚਾਹੀਦੀ ਆ ਪਰ ਇੱਥੇ ਬਹੁਤਾ ਇਹ ਦੁੱਖ ਹੁੰਦਾਗਾ ਜੋ ਤੱਕ ਅਸੀਂ ਉਹੋ ਜੀ ਸੇਮ ਕਹਾਣੀ ਪੁਲਿਸ ਦੀ ਜਨਨ ਕਿ ਰਟੀ ਰਟਾਈ ਜਿਹੜਾ ਪਾ ਤੋਤਾ ਰਟ ਕਹਿਦੀ ਕਿ ਉਹੀ ਰਟੀ ਕਹਾਣੀ ਹੁੰਦੀ ਆ ਤੇ ਹਰ ਵਾਰ ਪੁਲਿਸ ਇਹੀ ਕਹਦੀ ਆ ਕਿ ਅਸੀਂ ਜੀ ਫਲਾਣੇ ਸਾਲ ਤੋਂ ਫੜ ਕੇ ਲਿਆਂਦੇ ਫਿਰ ਕੋਰਟ ਦੇ ਵਿੱਚ ਪੇਸ਼ ਕੀਤੇ ਫਿਰ ਉਹਨਾਂ ਤੋਂ ਆਸਲਾ ਬਰਾਮਦ ਕਰਾਉਣ ਲਈ ਮੰਨ ਲੈਂਦੇ ਆ ਇੱਕ ਕਹਾਣੀ ਵਾਪਰ ਗਈ ਹੋਣੀ ਦੋ ਵਾਪਰ ਗਿਆ ਹੋਣਗੀਆਂ ਪਰ ਲਗਾਤਾਰ ਜਿਹੜੀਆਂ ਇਹ ਸਾਲ ਦੋ ਸਾਲ ਤੋਂ ਜਿਹੜਾ ਇਹੀ ਕੁਝ ਚੱਲਦਾ ਆ ਰਿਹਾ ਕਿ ਪੁਲਿਸ ਉਹਨਾਂ ਨੂੰ ਪਹਿਲਾਂ ਖੁੱਲੇ ਛੱਡ ਦਿੰਦੀ ਆ ਕਿ ਭਾਈ ਚੱਕੋ ਤੁਸੀਂ ਪਿਸਤੌਲ ਹੱਥ ਦੇ ਵਿੱਚ ਫੜੋ ਤੇ ਸਾਡੇ ਤੇ ਗੋਲੀ ਚਲਾਓ ਇਹ ਤਾਂ ਅਸੀਂ ਭੱਜਣ ਦਾ ਸਾਰਾ ਕਰਾਂਗੇ ਤੁਸੀਂ ਭੱਜੋ ਫਿਰ ਤੁਹਾਡਾ ਸੇ ਹੰਕਾਉਂਟਰ ਕਰਾਂਗੇ ਕਿਸੇ ਦੇ ਲੱਤ ਤੇ ਗੋਲੀਆਂ ਮਾਰਦੇ ਕਿਸੇ ਦੇ ਹਿੱਕ ਤੇ ਗੋਲੀਆਂ ਮਾਰਦੇ ਆ ਜਿਹੜਾ ਬੜਾ ਇੱਕ ਵਰਤਾਰਾ ਚੱਲ ਰਿਹਾ ਹੈਗਾ ਬਹੁਤ ਮਾਰਾ ਹੈਗਾ ਕਿਉਂਕਿ ਕਾਨੂੰਨ ਦੇ ਇੱਕ ਪਾਸੇ ਕਾਨੂੰਨ ਦੀ ਵਰਦੀ ਪਾ ਕੇ ਕਾਨੂੰਨ ਦੀਆਂ ਸੌਹਾ ਖਾ ਕੇ ਉਹਦਾ ਇੱਕ ਸਰਿਆਂ ਮਜ਼ਾਕ ਉਡਾਇਆ ਜਾ ਰਿਹਾ ਸਾਡੀਆਂ ਅਦਾਲਤਾਂ ਕਿਉਂ ਚੁੱਪ ਨੇ ਇਹ ਅਦਾਲਤਾਂ ਨੂੰ ਪਤਾ ਨਹੀਂ ਇਹ ਕੋਟਾਂ ਨੂੰ ਪਤਾ ਨਹੀਂ ਕਿ ਇਹ ਸਾਰਾ ਇੱਕ ਜਿਹੜੀ ਕਹਾਣੀ ਐ ਪੌਸਿਬਲ ਸਾਰੇ ਇੱਕ ਝੂਠੀ ਬਣਾਈ ਜਾਂਦੀ ਆ ਫੜਦੇ ਕਿਥੋਂ ਆ ਬੰਦੇ ਨੂੰ ਦਿਖਾਉਂਦੇ ਕਿਥੋਂ ਆ ਫੜਦੇ ਕਹਿੰਦੇ ਅਸੀਂ ਨਾਕਾ ਲਾ ਲਿਆ ਅਸੀਂ ਫਲਾਣਾ ਲਾ ਲਿਆ ਜਾਨੀ ਕਿ ਕੋਰਾ ਝੂਠ ਆ ਜਿਹੜੀ ਪੰਜਾਬ ਪੁਲਸਾ ਜਿਹੜੀ ਉਹ ਬੋਲਣ ਦੇ ਵਿੱਚ ਮਾਰ ਹੋ ਚੁੱਕੀ ਆ ਜਿਹੜਾ ਕਿ ਵਰਦੀ ਦਾ ਭੈ ਨਾ ਰੱਬ ਦਾ ਭੈ ਰਿਆ ਨਾ ਕਾਨੂੰਨ ਦਾ ਭੈ ਰਿਆ ਨਾ ਕਿਸੇ ਦਾ ਹੋਰ ਡਰੇ ਆ ਠੀਕ ਆ ਕਿ ਭਾਈ ਤੁਸੀਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਕ੍ਰਾਇਮ ਕੀਤਾ ਉਹਨਾਂ ਨੂੰ ਫੜੋ ਤੁਹਾਡੀ ਡਿਊਟੀ ਬਣਦੀ ਆ ਉਹਨਾਂ ਨੂੰ ਅਦਾਲਤਾਂ ਦੇ ਵਿੱਚ ਪੇਸ਼ ਕਰੋ ਅਦਾਲਤ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦੇਵੇ ਉਹ ਸਭ ਨੂੰ ਮਨਜ਼ੂਰ ਹੋਵੇਗੀ ਪਰ ਜੇਕਰ ਬੰਦਾ ਕਿੱਡਾ ਵੀ ਅਪਰਾਧੀ ਕਿਉਣਾ ਹੋਵੇ ਪਰ ਇਹ ਕਿਸੇ ਕੋਲੇ ਕਾਨੂੰਨ ਨਹੀਂ ਕਿ ਤੁਸੀਂ ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿਓ ਤੁਸੀਂ ਕਹਿੰਦੇ ਕਿ ਦੂਜੇ ਹੱਥ ਵਿੱਚ ਕਾਨੂੰਨ ਲੈਂਦੇ ਆ ਪਰ ਕਾਨੂੰਨ ਦੇ ਰੱਖ ਜਿਹੜਾ ਕਾਨੂੰਨ ਦਾ ਪਾਠ ਪੜਾਉਣ ਵਾਲੇ ਆ ਅੱਜ ਖੁਦ ਹੀ ਕਾਨੂੰਨ ਦੇ ਧਜੀਆਂ ੜਾ ਰਹੇ ਆ ਅਸੀਂ ਨਿਤ ਦੇਖਦੇ ਆ ਕਿ ਅੱਜ ਫਲਾਣੇ ਥਾਂ ਮੁਕਾਬਲਾ ਹੋ ਗਿਆ ਅੱਜ ਫਲਾਣੇ ਥਾਂ ਅਨਕਾਊਂਟਰ ਹੋ ਗਿਆ ਇਹ 90 92 ਦਹਾਕੇ ਦੇ ਵਿੱਚ ਹੁੰਦਾ ਸੀ ਜਿਹੜੇ ਅੱਜ ਪੁਲਿਸ ਵਾਲੇ ਜਿਹੜਾ ਸੁਭਾ ਸਰਹੰਦ ਜਿਹੜਾ ਨਰਕੋਂ ਤੁਰਿਆ ਉਹਨੇ ਵੀ ਜਿਹੜਾ ਝੂਠੇ ਪੁਲਤ ਮੁਕਾਬਲੇ ਬਣਾਏ ਸੀ ਤਾਂ ਫਿਰ ਉਹ ਕਿਉਂ ਜੇਲ੍ਹ ਦੇ ਵਿੱਚ ਗਿਆ ਸੀਬੀਆਈ ਦੇ ਵਿੱਚ ਜਿਹੜਾ ਸੀਬੀਆਈ ਵੱਲੋਂ ਜਿਹੜਾ ਫਿਰ ਸਜ਼ਾਾਂਵਾਂ ਮਿਲਦੀਆਂ ਨੇ ਫਿਰ ਜਿਹੜਾ ਬੁੱਢੀ ਉਮਰ ਦੇ ਵਿੱਚ ਇਹ ਭੁਗਣੀਆਂ ਪੈਂਦੀਆਂ ਨੇ ਅੱਜ ਸਟਾਰਾਂ ਦੇ ਖਾਤਰ ਆ ਜਾਂ ਆਪਣੀ ਬੱਲੇ ਬੱਲੇ ਬਾਵਾ ਦੀ ਖਾਤਰ ਜਿਹੜਾ ਇਹ ਪੁਲਿਸ ਕਰਤਾ ਰਹੀ ਆ ਪਰ ਕਿੰਨਾ ਕੁ ਟਾਈਮ ਤੱਕ ਆ ਕਹਿੰਦੇ ਹੁੰਦੇ ਆ ਪ੍ਰਮਾਤਮਾ ਤਾਂ ਦੇਖਦਾਗਾ ਜੇ ਹੋਰ ਕੋਈ ਆਸ ਆਪਾਸਾ ਨਹੀਂ ਦੇਖਦਾ ਆਕਾਰਪੁਰਖ ਤਾਂ ਦੇਖਦਾ ਉਹ ਆਪਣਾ ਨਰਤਾਰਾ ਜ਼ਰੂਰ ਕਰਦਾ ਹੈਗਾ ਪਰ ਇਹ ਜਿਹੜਾ ਮੰਦ ਭਾਗਾ ਹੈਗਾ ਕਿਸੇ ਨੂੰ ਚਾਹੇ ਕੋਈ ਗੈਂਗਸਟਰ ਆ ਉਹ ਵੀ ਜੇ ਕਿਸੇ ਨੂੰ ਮਾਰਦਾ ਹੈਗਾ ਕਿਸੇ ਤੋਂ ਫਰौती ਮੰਗਦਾ ਹੈਗਾ ਤੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਦਾ ਬਹੁਤ ਆ ਮਾੜੀ ਗੱਲ ਆ ਬਹੁਤ ਹੀ ਘਾਤਕ ਗੱਲ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ ਅਸੀਂ ਕਹਿੰਨੇ ਆ ਕਿ ਕਾਰਵਾਈ ਹੋਣੀ ਚਾਹੀਦੀ ਆ ਪਰ ਇਹ ਨਹੀਂ ਕਿ ਨੌਜਵਾਨਾਂ ਨੂੰ ਪਹਿਲਾਂ ਫੜ ਲਓ ਜੀ ਫੜ ਕੇ ਫਿਰ ਉਹਨਾਂ ਦੇ ਘਰਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਫੜਾ ਦਿੰਦਾ ਜਾਂ ਕਹਿੰਦਾ ਕਿ ਭਾਈ ਆ ਚੱਕੋ ਮੇਰੀ ਜ਼ਿੰਮੇਵਾਰੀ ਆ ਔਰ ਉਹਦੇ ਜ਼ਿੰਮੇਵਾਰੀ ਉੱਤੇ ਤੁਸੀਂ ਉਹਦਾ ਫੇਰੈਂਟ ਕਾਉਂਟਰ ਕਰ ਦਿੰਦੇ ਇਹ ਬਹੁਤ ਆ ਮੰਦ ਭਾਗਾ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਸਿਲਸਿਲਾ ਚੱਲ ਰਿਹਾ ਤੁਸੀਂ ਆਪਣੇ ਕਮੈਂਟ ਕਰਕੇ ਜਰੂਰ ਆਪਣੀ رائے ਦਿਓ ਇਸ ਤੇ ਕਿ ਤੁਸੀਂ ਇਹ ਕੀ ਪੁਲਸਾ ਸੱਚੀ-ਮਿੱਥੀ ਜਿਹੜੀ ਇਹ ਆ ਸਹੀ ਅਨਕਾਊਂਟਰ ਕਰਈ ਆ ਸੱਚੀ-ਮਿੱਥੀ ਪੁਲਸ ਤੇ ਉਹਨੇ ਗੋਲੀ ਚਲਾ ਦਿੱਤੀ ਆ ਕਿਸੇ ਦੀ ਕੀ ਮਜਾਲ ਆ ਜਿਹੜਾ ਪੁਲਸ ਦੇ ਹੱਥ ਦੇ ਵਿੱਚ ਆ ਜੇ ਕਿ ਉਹ ਪੁਲਸ ਤੇ ਗੋਲੀ ਚਲਾ ਦੂਗਾ ਤੇ ਇਹ ਜਿਹੜਾ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦੇਣਾ ਧੰਨਵਾਦ ਬੈਰ ਦੀ ਖਾਲਸਾ ਬੈਰ ਦੀ ਕੀ ਫਤਿਹ